ਜ਼ੁਲਮ ਓਨਾ ਕੁ ਕਰਿਓ ਜਿੰਨਾ ਕੁ ਸਹਿ ਸਕਦੇ ਹੋ, ਬਾਅਦ ਦੇ ਵਿੱਚ ਬੜਾ ਔਖਾ ਹੋ ਜਾਂਦਾ। ਮੈਂ ਦੇਗਾਂ ਕਰਾਉਂਦੇ ਦੇਖਿਆ ਗੁਰਦਾਰੇ, ਮੈਂ ਅਰਦਾਸਾਂ ਕਰਾਉਂਦੇ ਦੇਖਿਆ ਜਿਨ੍ਹਾਂ ਤੋਂ ਇਹੋ ਜਿਹੀਆਂ ਗਲਤੀਆਂ ਪਹਿਲਾਂ ਹੋਈਆਂ ਨੇ। ਰਾਤਾਂ ਨੂੰ ਜਦੋਂ ਕੋਈ ਕਹਿੰਦਾ ਹਿੱਕ ਤੇ ਦਾਬ ਆ ਗਈ, ਕੋਈ ਕਹਿੰਦਾ ਮੇਰੇ ਹਿੱਕ ਤੇ ਬਹਿ ਗਿਆ ਆ ਕੇ ਕੁਛ, ਇਹ ਫਿਰ ਉਹ ਦੇਣੇ ਲੈਣੇ ਦੇਣੇ ਪੈਂਦੇ ਆ। ਪੜ੍ਹੇ ਲਿਖੇ ਇਨਸਾਨ ਨੂੰ ਤੇ ਇੱਕ ਵਧੀਆ ਟੀਚਰ ਨੂੰ ਉਹਦਾ ਕੋਈ ਲੈਣ ਨਹੀਂ ਦੇਣੀ ਤੇ ਚੱਕ ਕੇ ਉਹਨੂੰ ਇੱਕ ਦੁਨੀਆ ਤੋਂ ਰੁਪਤ ਕਰ ਦੇਣਾ। ਜੇ ਉਹਦੇ ਤੋਂ ਕੋਈ ਫੜਿਆ ਗਿਆ ਸੀ, ਉਹਦੇ ਪਰਿਵਾਰ ਨੂੰ ਸੈਟੀਸਫਾਈ ਕਰਾਉਂਦੀ ਵੀ ਭਾਈ ਆ ਇਹਦੇ ਤੋਂ ਫੜਿਆ ਗਿਆਗਾ, ਆ ਇਹਦੇ ਇੱਥੇ ਗੁਨਾਹ ਨੇ, ਪਰ ਕਰੰਟ ਲਾ ਕੇ ਮਾਰਨਾ ਕਿੱਥੇ ਲਿਖਿਆ ਵਾ? ਦੁੱਖ ਤਾਂ ਇਸ ਗੱਲ ਦਾ ਵੀ ਤੇਥੋਂ ਤਾਂ ਕਿਸੇ ਨੇ ਚਾਹ ਦੀ ਘੁੱਟ ਵੀ ਨਹੀਂ ਪੀਤੀ ਯਾਰ, ਤੇਥੋਂ ਤਾਂ ਕਿਸੇ ਨੇ ਪਾਣੀ ਵੀ ਨਹੀਂ ਪੀਤਾ ਯਾਰ, ਤੈਨੂੰ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ ਯਾਰ, ਹੁਣ ਤਾਂ ਛਿਆਨਵੇਂ ਹੋਈਆਂ ਪਈਆਂ ਨੇ, ਚੁਰਾਨਵੇਂ। ਦੂਜਿਆਂ ਨੇ ਤਾਂ ਚਲੋ ਕੀਤਾ, ਉਹਦਾ ਚੋਰ ਚੁੱਕੇ ਮੰਨ ਲਏ, ਇਹਨੇ ਤਾਂ ਕਿਹਾ ਸੀ ਨਾ ਵੀ ਮੈਂ ਸਾਧ ਆਂਗਾ, ਵੀ ਮੈਂ ਬਹੁਤ ਚੰਗਾ ਗਾ। ਦੁੱਖ ਤਾਂ ਇੱਥੇ ਆ। ਪੰਜਾਬ ਦਾ ਜਿਹੜਾ ਰਾਜਾ ਗਾ ਉਹੀ ਇੱਕ ਇਹੋ ਜਿਹਾ ਬੰਦਾ ਬਿਠਾ ਲਿਆ ਲੋਕਾਂ ਨੇ, ਇੱਕ ਉਹਦੀਆਂ ਗੱਲਾਂ ਵਿੱਚ ਆ ਕੇ ਇਹ ਹਾਲ ਤਾਂ ਹੋਣਾ ਹੀ ਸੀਗਾ। ਮੈਂ ਕਹਿਣਾ ਲੋਕ ਇਹਨਾਂ ਨੂੰ ਜਿਹੜੀ ਸਪੀਡ ਨਾਲ ਆਏ ਸੀ ਇਹ ਉਸੇ ਸਪੀਡ ਨਾਲ ਵਾਪਸ ਜਾਣਗੇ। ਚਾਹੇ ਇਹ ਚਾਹੇ ਕਿਸੇ ਪੁਲਿਸ ਵਾਲੇ ਦੇ ਘਰ ਵਾਲੀ ਨਾਲ ਹੁੰਦਾ ਤੇ ਚਾਹੇ ਇਹਦੇ ਨਾਲ ਹੋਇਆ। ਇਨਸਾਫ ਪਸੰਦ ਲੋਕਾਂ ਨੂੰ ਇੱਥੇ ਆਉਣਾ ਵੀ ਚਾਹੀਦਾ ਤੇ ਇਸ ਪਰਿਵਾਰ ਨੂੰ ਇਨਸਾਫ ਤੱਕ ਮਦਦ ਕਰਨੀ ਵੀ ਚਾਹੀਦੀ ਆ।
ਨਰਿੰਦਰਦੀਪ ਸਿੰਘ ਕਤਲਕਾਂਡ ਨੂੰ ਲੈ ਕੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਅੱਜ ਐਸਐਸਪੀ ਬਠਿੰਡਾ ਦੇ ਬਾਹਰ ਭਾਰੀ ਇਕੱਠ ਰੱਖਿਆ ਗਿਆ। ਉਸੇ ਬਾਬਤ ਸਾਡੇ ਨਾਲ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ, ਇੱਕ ਤਾਂ ਪਰਿਵਾਰ ਦਾ ਬੱਚਾ ਗਿਆ, ਉੱਪਰੋਂ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ, ਇਨਸਾਫ ਲੈਣ ਦੀ ਖਾਤਰ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਨਸਾਫ ਜੇ ਆਪਾਂ ਪਿੱਛੇ ਤੋਂ ਦੇਖੀਏ, ਇਨਸਾਫ ਇੱਥੇ ਬਹੁਤ ਘੱਟ ਮਿਲਦਾ। ਜਿੰਨੇ ਵੀ ਜਿਹੜੀ ਇਹ ਸਰਕਾਰ ਦੀ ਸਹਿ ਪ੍ਰਤੀ ਦੇ ਵਿੱਚ ਜ਼ੁਲਮ ਹੁੰਦੇ ਹੁੰਦੇ ਆ, ਉਹਨਾਂ ਦੇ ਇਨਸਾਫ ਨਹੀਂ ਮਿਲਦੇ। ਚਾਹੇ ਉਹ ਤੁਸੀਂ ਚੁਰਾਸੀ ਅੱਜ ਦਾ ਦਿਨ ਆ, ਪੰਜ ਜੂਨ ਆ, ਬੜੀ ਇਸ ਪੰਜਾਬ ਲਈ ਘਾਤਕ ਦਿਨ ਅੱਜ ਦਾ, ਉਹਦਾ ਵੀ ਹਜੇ ਇਨਸਾਫ ਨਹੀਂ ਮਿਲਿਆ, ਚਾਲੀ ਚਾਲੀ ਸਾਲ ਹੋ ਗਏ। ਇਨਸਾਫ ਮਿਲਣਾ ਕਿਤੋਂ ਹੁੰਦਾ? ਇਨਸਾਫ ਲੈਣਾ ਹੁੰਦਾ ਸਰਕਾਰ ਤੋਂ, ਮੌਕੇ ਦੀ ਤੋਂ। ਜਦੋਂ ਮੌਕੇ ਦੀ ਸਰਕਾਰ ਹੀ ਜ਼ੁਲਮ ਕਰਨ ਤੇ ਉਤਰ ਆਵੇ ਤੇ ਫਿਰ ਇਨਸਾਫ ਕਿਤੋਂ ਮਿਲੂਗਾ? ਠੀਕ ਆ, ਇਸ ਜਿਹੜੇ ਪੰਜਾਬ ਦੇ ਲੋਕ ਆ ਇਹ ਸਦਾ ਲੜਦੇ ਰਹਿੰਦੇ ਆ, ਅਣਖੀ ਲੋਕ ਆ, ਪਰ ਇਨਸਾਫ ਦੇਣ ਵਾਲੀ ਜਦੋਂ ਜਿੰਨਾ ਜਿਹੜੇ ਜ਼ੁਲਮ ਕਰਦੇ ਆ, ਇਨਸਾਫ ਉਹਨਾਂ ਤੋਂ ਕੀ ਮਿਲੂ? ਅੱਜ ਜੇ ਆਪਾਂ ਪੁਲਿਸ ਦੀ ਗੱਲ ਕਰੀਏ, ਪੁਲਿਸ ਕੋਲੇ ਬੰਦਾ ਦੇਖ ਕੇ ਜਾਂਦਾ ਵੀ ਆਪਾਂ ਨੂੰ ਸੁੱਖ ਸਹੂਲਤ ਮਿਲੂਗੀ, ਆਰਾਮ ਮਿਲੂਗਾ, ਜੇ ਕੋਈ ਲੜਾਈ ਝਗੜਾ ਸੇਫਟੀ ਮਿਲੂਗੀ। ਪਰ ਉੱਥੇ ਹੀ ਤੁਸੀਂ ਦੇਖੋ ਇੱਕ ਨਿਮਾਣਾ ਜਿਹਾ ਚੰਗਾ ਟੀਚਰ, ਚੰਗੀ ਸਿੱਖਿਆ ਦੇਣ ਵਾਲਾ, ਜਿਹਨੇ ਕਾਫੀ ਜੇਲ੍ਹਾਂ ਦੇ ਵਿੱਚ ਜਾ ਕੇ ਵੀ ਆਪਦੀ ਜਿਹੜੀ ਸਿੱਖਿਆ ਦੀ ਆਪਦਾ ਪ੍ਰਦਰਸ਼ਨ ਕੀਤਾ, ਇਹੀ ਅਫਸਰਸ਼ਾਹੀ ਉਹਨੂੰ ਲੋਹਾ ਮੰਨਦੀ ਸੀ। ਉਸੇ ਨੇ ਤੁਸੀਂ ਦੇਖ ਲਓ ਵੀ ਚੌਵੀ ਘੰਟਿਆਂ ਦੇ ਵਿੱਚ ਕਰੰਟ ਨਾਲ ਲਾ ਕੇ ਮਾਰ ਕੇ ਉਹਨੂੰ ਇੱਕ ਦੁਨੀਆ ਦੇ ਉੱਤੋਂ ਤੋਰਿਆ ਗਿਆ ਗਾ। ਅੱਜ ਜਿਹੜੇ ਸਾਨੂੰ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਵੀ ਜ਼ੁਲਮ ਦੇ ਖਿਲਾਫ, ਵਿੱਚ ਕਹਿੰਦੇ ਵੀ ਮੁਸਲਮਾਨਾਂ ਨਾਲ ਲੜਾਈ ਸੀ, ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜ਼ੁਲਮ ਦੇ ਖਿਲਾਫ ਲੜਾਈ ਸੀ। ਜ਼ੁਲਮ ਚਾਹੇ ਕੋਈ ਵੀ ਕਰੇ। ਅੱਜ ਜੋ ਅਸੀਂ ਇੱਥੇ ਆਏ ਹਾਂ ਕਿਸਾਨ, ਮੇਰੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ ਮੈਂ ਆਗੂ ਆਂਗਾ, ਜੋ ਮੇਰੀ ਡਿਊਟੀ ਲੱਗੀ ਸੀ ਇੱਕ ਇਨਸਾਫ ਤੇ ਇੱਕ ਜਿੱਥੇ ਵੀ ਧੱਕਾ ਹੋਇਆ, ਚਾਹੇ ਇਹ ਚਾਹੇ ਕਿਸੇ ਪੁਲਿਸ ਵਾਲੇ ਦੇ ਘਰ ਵਾਲੀ ਨਾਲ ਹੁੰਦਾ, ਅਸੀਂ ਉੱਥੇ ਵੀ ਖੜਦੇ ਹਾਂ, ਉੱਥੇ ਵੀ ਜਾਂਦੇ ਹਾਂ, ਤੇ ਚਾਹੇ ਇਹਦੇ ਨਾਲ ਹੋਇਆ, ਇਨਸਾਫ ਪਸੰਦ ਲੋਕਾਂ ਨੂੰ ਇੱਥੇ ਆਉਣਾ ਵੀ ਚਾਹੀਦਾ ਤੇ ਇਹਦੀ ਹਾਂ ਦੇ ਵਿੱਚ ਹਾਂ ਤੇ ਇਸ ਪਰਿਵਾਰ ਨੂੰ ਇਨਸਾਫ ਤੱਕ ਮਦਦ ਕਰਨੀ ਵੀ ਚਾਹੀਦੀ ਆ। ਹੁਣ ਗੱਲ ਕੀ ਆ, ਪੁਲਿਸ ਨਹੀਂ ਜ਼ੁਲਮ ਕਰ ਸਕਦੀ, ਪੁਲਿਸ ਜ਼ੁਲਮ ਦੀ ਨਹੀਂ ਇਹਦੀ ਔਕਾਤ, ਪਰ ਸਿਸਟਮ ਜਦੋਂ ਪਿੱਛੋਂ ਇਹਨਾਂ ਨੂੰ ਕਹਿੰਦਾਗਾ ਫਿਰ ਗਿਣਤੀ ਹੋ ਜਾਂਦੀ ਆ ਵੀ ਤੂੰ ਕਿੰਨੇ ਕੇਸ ਦਰਜ ਕੀਤੇ, ਫਿਰ ਦੂਜੇ ਨੂੰ ਰੀਸ ਵੀ ਹੋ ਜਾਂਦੀ ਆ ਵੀ ਮੈਂ ਇਹਦੇ ਨਾਲੋਂ ਵੱਧ ਕਰਾਂ, ਤੂੰ ਕਾਊਂਟਰ ਕਿੰਨੇ ਕੀਤੇ ਇਹਦੇ ਨਾਲੋਂ ਵੱਧ ਕਰਾਂ। ਸਾਰੀ ਜਦੋਂ ਪੰਜਾਬ ਦਾ ਜਿਹੜਾ ਰਾਜਾ ਗਾ ਉਹੀ ਇੱਕ ਇਹੋ ਜਿਹਾ ਬੰਦਾ ਬਿਠਾ ਲਿਆ ਲੋਕਾਂ ਨੇ, ਇੱਕ ਉਹਦੀਆਂ ਗੱਲਾਂ ਵਿੱਚ ਆ ਕੇ ਇਹ ਹਾਲ ਤਾਂ ਹੋਣਾ ਹੀ ਸੀਗਾ। ਹੁਣ ਇਨਸਾਫ ਦੀ ਜੇ ਆਪਾਂ ਗੱਲ ਕਰੀਏ, ਪਿੱਛੇ ਸਰਪੰਚ ਮਰਿਆਗਾ, ਖੁਦਕੁਸ਼ੀ ਕੀਤੀ ਆ ਫਰੀਦਕੋਟ ਏਰੀਏ ਦਾ, ਉਹ ਸਰਪੰਚ ਜਸ਼ਨ ਬਾਵਾ, ਗੁਰੂ ਹਰਸਹਾਏ ਜਸ਼ਨ ਬਾਵਾ, ਹਾਂ ਸੌਰੀ।
ਗੁਰੂ ਹਰਸਹਾਏ।
ਹੁਣ ਤੁਸੀਂ ਇੱਕ ਗੱਲ ਦੇਖੋ ਵੀ ਉਹਦਾ ਪਿਓ ਸਰੇਆਮ ਕਹਿ ਰਿਹਾ ਵੀ ਐਮਐਲਏ ਨੂੰ ਤੇਰਾਂ ਚੌਦਾਂ ਲੱਖ ਰੁਪਇਆ ਦਿੱਤਾ, ਸਰੇਆਮ ਕਹਿ ਰਿਹਾਗਾ, ਉਹ ਮੀਡੀਆ 'ਚ ਆ ਕੇ ਕਹਿ ਰਿਹਾ। ਕੀ ਉੱਥੇ ਜਾਂਚ ਹੋਊਗੀ? ਤੇ ਇੱਕ ਪਾਸੇ ਮੁੱਖ ਮੰਤਰੀ ਮਹਾਰਾਜ ਵਾਲੇ ਮਸਲੇ ਦੇ ਉੱਤੇ ਬਿਨਾਂ ਜਾਂਚ ਤੋਂ, ਬਿਨਾਂ ਪੜਤਾਲ ਤੋਂ ਜਦੋਂ ਪੈਸੇ ਦੀ ਗੱਲ ਆਈ, ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦੇ ਮਾਰੇ, ਤੇ ਇੱਕ ਪਾਸੇ ਸਰੇਆਮ ਉਹਦਾ ਪਿਓ ਕਹਿ ਰਿਹਾ ਵੀ ਸਾਡੇ ਮੁੰਡੇ ਨੇ ਪੈਸੇ ਦਿੱਤੇ ਅਸੀਂ, ਸੈਕਟਰੀ ਦਾ ਮੂਹਰੇ ਆ ਰਿਹਾਗਾ, ਉਹਦੇ ਆਪਣਾ ਲੀਡਰ ਦਾ ਨਾਮ ਮੂਹਰੇ ਆ ਰਿਹਾ, ਪਰ ਉੱਥੇ ਜਾਂਚਾਂ ਨਹੀਂ ਹੋਣੀਆਂ। ਦੂਜੀ ਗੱਲ, ਇਹਨਾਂ ਦੇ ਪਿਛਲੇ ਦਿਨੀ ਧਰਨਾ ਲੱਗਿਆ ਸੀ ਪਟਿਆਲੇ ਆਮ ਆਦਮੀ ਪਾਰਟੀ ਦੇ ਆਪਦੇ ਲੀਡਰਾਂ ਦਾ, ਜਿਹੜੇ ਜਿਹਦੇ ਵਿੱਚ ਕਾਫੀ ਲੀਡਰ ਇਹਨਾਂ ਦੇ ਮਹਿਲਾ ਵਿੰਗ ਦੀਆਂ ਪ੍ਰਧਾਨਾਂ ਤੇ ਆਪਣਾ ਸਾਡੇ ਏਰੀਏ ਦਾ ਬਾਠ ਜਿਹੜਾ ਲੀਡਰ ਇਹਦਾ ਝਾੜੂ ਪਾਰਟੀ ਦਾ ਸੀਗਾ, ਉਹਨੇ ਦੜੇ ਸੱਟੇ ਦਾ ਇਲਜ਼ਾਮ ਐਮਐਲਏ ਦੇ ਉੱਤੇ ਲਾਇਆਗਾ ਲਾਭ ਉੱਗੋ ਕਿਤੇ। ਕੀ ਉਸ ਚੀਜ਼ ਦੀ ਜਾਂਚ ਹੋਊਗੀ? ਨਹੀਂ ਹੋਣੀ। ਇਹ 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 ਮਸਲੇ ਆ ਸਾਡੇ ਲਈ, ਸਾਡੇ ਲੋਕਾਂ ਨੂੰ ਲੜਨਾ ਪਊ ਏਕੇ ਨਾਲ। ਜ਼ੁਲਮ ਚਾਹੇ ਕਿਸੇ ਤੇ ਵੀ ਹੁੰਦਾ, ਜਿਹੜਾ ਜ਼ੁਲਮ ਆ ਇਹ ਜ਼ੁਲਮ ਹੋਇਆ, ਜ਼ੁਲਮ ਦੇ ਖਿਲਾਫ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਆਉਣਾ ਚਾਹੀਦਾ, ਸਾਡੀਆਂ ਧਾਰਮਿਕ ਜਥੇਬੰਦੀਆਂ ਨੂੰ ਵੀ ਆਉਣਾ ਚਾਹੀਦਾ, ਸਾਡੀਆਂ ਮਜ਼ਦੂਰ ਜਥੇਬੰਦੀਆਂ ਨੂੰ ਵੀ ਆਉਣਾ ਚਾਹੀਦਾ। ਜ਼ੁਲਮ ਚਾਹੇ ਉਹ ਕਿਸੇ ਤੇ ਵੀ ਹੋਇਆ, ਛੱਡੋ ਕਿਹਨੇ ਕੀਤਾ ਕਿਹਨੇ ਨਾ ਕੀਤਾ, ਜ਼ੁਲਮ ਜਿਹੜੇ ਪਰਿਵਾਰ ਨੇ ਉਹਦੇ ਨਾਲ ਅੱਜ ਸਾਨੂੰ ਖੜਨਾ ਚਾਹੀਦਾ। ਜਿਹੜੇ ਇਹਦੇ 'ਚ ਦੋਸ਼ ਦੋਸ਼ੀ ਆ ਉਹਨਾਂ ਨੂੰ ਕਟਹਿਰੇ ਦੇ ਵਿੱਚ ਲਿਆ ਕੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਜੇ ਗੱਲ ਕਰੀਏ ਨਰਿੰਦਰ ਸਿੰਘ ਦੀ ਗੱਲ ਦੀ, ਹਿਰਾਸਤ 'ਚ ਕਿਉਂ ਲਿਆ ਗਿਆ? ਹਾਲਾਂਕਿ ਪੁਲਿਸ ਤਾਂ ਕਹਿ ਰਹੀ ਕਿ ਉਹਦੇ ਚਿੱਟੇ ਨਾਲ ਸੰਬੰਧ ਵੀ ਦੱਸੇ ਜਾ ਰਹੇ ਆ, ਪਰ ਉਹ ਤਾਂ ਇੱਕ ਅਧਿਆਪਕ ਸੀ।
ਨਹੀਂ, ਜੇ ਸਬੰਧ ਕਿਸੇ ਨਾਲ ਨਿਕਲ ਗਏ, ਚਿੱਟੇ ਨਾਲ ਨਿਕਲ ਗਏ, ਚਾਹੇ ਉਹ ਤੋਂ ਕੋਈ ਉਹਨੇ ਗਲਤ ਕੀਤਾ ਮੰਨ ਲਓ, ਤੇ ਪਰ ਗਾਹਾਂ ਕੋਰਟ ਆ, ਸੁਪਰੀਮ ਕੋਰਟ, ਹਾਈ ਕੋਰਟ, ਵੱਡੇ ਵੱਡੇ ਕੋਰਟ ਨੇ, ਉਹ ਕਾਹਦੇ ਖਾਤਰ ਆ? ਉਹ ਸਜ਼ਾ ਦਿੰਦੇ। ਜੋ ਪੁਲਿਸ ਦਾ ਕੰਮ ਸੀ ਉਹ ਪੁਲਿਸ ਕਰਦੀ। ਜੇ ਉਹਦੇ ਤੋਂ ਕੋਈ ਫੜਿਆ ਗਿਆ ਸੀ ਉਹਦੇ ਪਰਿਵਾਰ ਨੂੰ ਸੈਟੀਸਫਾਈ ਕਰਾਉਂਦੀ ਵੀ ਭਾਈ ਆ ਇਹਦੇ ਤੋਂ ਫੜਿਆ ਗਿਆਗਾ, ਆ ਇਹਦੇ ਇੱਥੇ ਗੁਨਾਹ ਨੇ। ਪਰ ਕਰੰਟ ਲਾ ਕੇ ਮਾਰਨਾ ਕਿੱਥੇ ਲਿਖਿਆ ਵਾ? ਜੇ ਉਹਦੇ ਤੋਂ ਚਿੱਟਾ ਮੰਨ ਲਓ ਵੀ ਉਹ ਕਿਸੇ ਸੀਗਾ, ਤਾਂ ਇਹ ਥੋੜ੍ਹਾ ਵੀ ਪੁਲਿਸ ਕੋਲੇ ਅਧਿਕਾਰ ਆ ਤਾਂ ਕਿਸੇ ਨੂੰ ਮਾਰਨਾ ਮਾਰਨਾ ਤਾਂ ਨਹੀਂ ਨਾ ਅਧਿਕਾਰ। ਉਹਦੇ ਤੇ ਕਾਰਵਾਈ ਕਰਦੇ, ਉਹਦੀ ਤੇ ਜਿਹੜੀ ਸਹੀ ਕਾਰਵਾਈ ਸੀ ਉਹਦੇ ਤੇ ਕਰਦੇ, ਤੇ ਉਹਨੂੰ ਜਿਹੜੀ ਸਜ਼ਾ ਚਾਹੀਦੀ ਸੀ ਉਹ ਜੋ ਕੋਰਟ ਦੇਣੀ ਸੀ ਦੇ ਦਿੰਦਾ।
ਇੱਕ ਡਾਕਟਰ ਦੇ ਵੱਲੋਂ ਵੀਡੀਓ ਵਾਇਰਲ ਕੀਤੀ ਜਾਂਦੀ ਕਿ ਡਾਕਟਰ ਕਹਿ ਰਿਹਾ ਕਿ ਇਹ ਜੋ ਰਿਪੋਰਟ ਹੈ ਜੋ ਪਰਿਵਾਰ ਦਿਖਾ ਰਿਹਾ, ਹਾਲਾਂਕਿ ਪਰਿਵਾਰ ਤਾਂ ਕਹਿ ਰਿਹਾ ਕਿ ਇਹਦੇ ਵਿੱਚ ਉਸ ਨੂੰ ਕਰੰਟ ਲਗਾਇਆ ਗਿਆ, ਉਸ ਤੇ ਤਸ਼ੱਦਦ ਕੀਤਾ ਗਿਆ, ਪਰ ਡਾਕਟਰ ਉਹ ਰਿਪੋਰਟ ਦੇ ਵਿੱਚ ਕਹਿ ਰਿਹਾ ਕਿ ਇਹਦੇ ਤੇ ਕੋਈ ਕਰੰਟ ਨਹੀਂ ਲਗਾਇਆ ਗਿਆ, ਉਹਦੇ ਤੇ ਕੋਈ ਤਸ਼ੱਦਦ ਨਹੀਂ ਕੀਤਾ ਗਿਆ।
ਉਹ ਤਾਂ ਜੀ ਦੇਖੋ ਜਿਹੜੇ ਹੁੰਦੇ ਆ ਵਿੱਚ, ਉਹ ਤਾਂ ਹਰ ਇੱਕ ਹੀ ਹੁੰਦੇ ਆ। ਉਹ ਹੋ ਸਕਦਾ ਕੈਸਾ ਦੱਲਾ ਕੀ ਗੱਲਬਾਤ ਆ ਉਹਦੀ, ਉਹ ਉਹਦੇ ਨਾਲ ਆ। ਉਹ ਤਾਂ ਦੇਖੋ ਵੱਡੇ ਵੱਡੇ ਪਿਆਰਾ ਗਰਗ ਆਪਣੇ ਡਾਕਟਰ ਆਪਾਂ ਜਿਹਨੂੰ ਮੰਨਦੇ ਆਂਗੇ, ਹੋਰ ਰਿਪੋਰਟ ਆ, ਏਮਜ ਥੋੜ੍ਹਾ ਝੂਠ ਬੋਲ ਜੂਗਾ। ਅਕਸਰ ਨੂੰ ਇੱਕ ਸਰਕਾਰੀ ਅਦਾਰਾ ਹੈਗਾ ਐਡਾ ਵੱਡਾ, ਉੱਥੇ ਲੋਕ ਜਾਂਦੇ ਆ, ਸਿਸਟਮ ਆ, ਇੱਕ ਹਸਪੀਟਲ ਆ, ਉਹ ਥੋੜ੍ਹਾ ਮਾਰੂ ਰਿਪੋਰਟਾਂ ਥੋੜ੍ਹਾ ਗਲਤ ਹੋ ਜਾਣਗੀਆਂ। ਉਹ ਤਾਂ ਚਲੋ ਇੱਕ ਸੱਪ ਦੀ ਲੀਹ ਆ ਜਿਹੜੀ ਕੁੱਟਣ ਵਾਲਾ ਕੰਮ ਹੁੰਦਾਗਾ, ਉਹ ਇਹੋ ਜਿਹੇ ਬੰਦੇ ਵੀ ਖੜੇ ਕੀਤੇ ਜਾ ਰਹੇ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਦੇਖੋ ਪੁਲਿਸ ਕਿੱਥੋਂ ਦੀ ਆ? ਪੁਲਿਸ ਵੀ ਇੱਥੋਂ ਦੀ ਆ ਨਾ, ਪਰ ਜ਼ੁਲਮ ਉਨਾ ਕੁ ਕਰਿਓ ਜਿੰਨਾ ਕੁ ਸਹਿ ਸਕਦੇ ਹੋ, ਬਾਅਦ ਦੇ ਵਿੱਚ ਬੜਾ ਔਖਾ ਹੋ ਜਾਂਦਾ। ਮੈਂ ਦੇਗਾਂ ਕਰਾਉਂਦੇ ਦੇਖਿਆ ਗੁਰਦਾਰੇ, ਮੈਂ ਅਰਦਾਸਾਂ ਕਰਾਉਂਦੇ ਦੇਖਿਆ ਜਿਨ੍ਹਾਂ ਤੋਂ ਇਹੋ ਜਿਹੀਆਂ ਗਲਤੀਆਂ ਪਹਿਲਾਂ ਹੋਈਆਂ ਨੇ, ਕੋਈ ਨਹੀਂ ਖੜਦਾ। ਪਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਪੁਲਿਸ ਨਹੀਂ ਜ਼ੁਲਮ ਕਰ ਸਕਦੀ ਜਿੰਨਾ ਚਿਰ ਪਿੱਛੋਂ ਪਾਵਰ ਨਹੀਂ। ਕੇ ਪੀ ਐਸ ਸੀ ਗਿੱਲ ਦਾ ਪਿੱਛੇ ਨਾਂ ਆਉਂਦਾ, ਉਹਦੇ ਤੋਂ ਬਿਨਾਂ ਤਾਂ ਹਮਲਾ ਪ੍ਰਸ਼ਾਸਨ ਤੋਂ ਜਿੰਨਾ ਚਿਰ ਉਹਨੂੰ ਪਾਵਰ ਨਹੀਂ ਮਿਲੀ ਓਨਾ ਚਿਰ ਤਾਂ ਉਹਨੇ ਕੀਤਾ ਨਹੀਂ ਨਾ। ਪਾਵਰ ਆ ਨਾ ਇੱਕ, ਇੰਦਰਾ ਗਾਂਧੀ ਦੇ ਕਹੇ ਤੋਂ ਬਿਨਾਂ ਤਾਂ ਅਟੈਕ ਹੋ ਨਹੀਂ ਗਿਆ, ਫੌਜ ਹੁਣ ਆ ਗਈ। ਅਕਸਰ ਨੂੰ ਜਿਹੜੇ ਚੋਰ ਨਹੀਂ, ਜਿਹੜੀ ਚੋਰ ਦੀ ਮਾਂ ਖਤਰਨਾਕ ਆ, ਇਹੀ ਪੁਲਿਸ ਇਹੀ ਪੁਲਿਸ ਪਹਿਲਾਂ ਵੀ ਇੱਥੇ ਸੀ, ਹੁਣ ਕਿਉਂ ਹੋਣ ਲੱਗੇ? ਕਾਰਨ ਕੀ ਆ ਵੀ ਇਹਨੂੰ ਜਿਹੜੀ ਸਹਿ ਆ ਇਸ ਭਗਵੰਤ ਮਾਨ ਦੀ ਦੇਖ ਰੇਖ 'ਚ ਪੰਜਾਬ ਨਹੀਂ ਚੱਲ ਰਿਹਾ, ਇਹਨੂੰ ਚਲਾਉਣ ਵਾਲੇ ਹੋਰ ਆ, ਉਹ ਆਪਦੀ ਦਬਦਬਾ ਬਣਾਉਂਦੇ ਫਿਰਦੇ ਆ, ਪੁਲਿਸ ਨੂੰ ਵੀ ਇੱਥੋਂ ਦੀ ਨੂੰ ਵਰਤਿਆ ਜਾ ਰਿਹਾ। ਪਰ ਮੈਂ ਵੀਰਾਂ ਨੂੰ ਬੇਨਤੀ ਕਰਦਾ ਇਹਨਾਂ ਨੂੰ ਵੀ ਵੀ ਤੁਸੀਂ ਹੱਕ ਸੱਚ ਨਾਲ ਖੜੋ ਯਾਰ, ਇੰਨਾ ਜ਼ੁਲਮ ਕਰੋਗੇ, ਇਹ ਜ਼ੁਲਮ ਦੇਖੋ ਇਸ ਦਬਦਬਾ ਚੱਲ ਜੂ, ਪਾਵਰ 'ਚ ਚੱਲ ਜੂ, ਹੋਰ ਸਾਲ ਦੱਬੇ ਰਹੋਗੇ। ਇੱਕ ਉਹਦੀ ਕਚਹਿਰੀ ਆ ਤਾਂ ਹਾਂ ਵੀ ਉਹਦੀ ਕਚਹਿਰੀ 'ਚੋਂ ਕਿਸੇ ਨੂੰ ਮਾਫ ਨਹੀਂ ਹੋਣਾ। ਤੇ ਫਿਰ ਰਾਤਾਂ ਨੂੰ ਜਦੋਂ ਕੋਈ ਕਹਿੰਦਾ ਹਿੱਕ ਤੇ ਦਾਬ ਆ ਗਈ, ਕੋਈ ਕਹਿੰਦਾ ਮੇਰੇ ਹਿੱਕ ਤੇ ਬਹਿ ਗਿਆ ਆ ਕੇ ਕੁਛ, ਇਹ ਫਿਰ ਉਹ ਦੇਣੇ ਲੈਣੇ ਦੇਣੇ ਪੈਂਦੇ ਆ। ਇਹ ਠੀਕ ਆ ਵੀ ਪਾਵਰਾਂ ਸਬਰਾਂ ਮੈਂ ਕਹਿਣਾ ਕਰੋ, ਜੋ ਗਲਤ ਬੰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ ਇਹ ਥੋੜ੍ਹੋ ਆ ਵੀ ਆਪਾਂ ਜੋ ਵੀ ਬੰਦਾ ਚੱਕਿਆ ਉਹਦਾ ਕਸੂਰ ਨਹੀਂ ਕੋਈ, ਉਹਦਾ ਦੱਸਿਆ ਆਪਾਂ ਉਹਦਾ ਕੋਈ ਲੈਣ ਨਹੀਂ ਦੇਣੀ ਤੇ ਚੱਕ ਕੇ ਉਹਨੂੰ ਇੱਕ ਦੁਨੀਆ ਤੋਂ ਰੁਪਤ ਕਰ ਦੇਣਾ, ਇੱਕ ਪੜ੍ਹੇ ਲਿਖੇ ਇਨਸਾਨ ਨੂੰ ਤੇ ਇੱਕ ਵਧੀਆ ਟੀਚਰ ਨੂੰ। ਇਹ ਕਿੱਥੋਂ ਦੀ ਲੈ ਕੇ ਆ, ਕਿੱਥੋਂ ਦਾ ਇਹ ਲਾਅ ਆ?
ਯੁੱਧ ਨਸ਼ੇ ਵਿਰੁੱਧ ਨੂੰ ਕਿਵੇਂ ਦੇਖਦੇ ਹੋ ਕਿ ਸਰਕਾਰ ਕਹਿੰਦੀ ਸੀ ਕਿ ਇੱਕ ਜੂਨ ਨੂੰ ਨਸ਼ਾ ਮੁਕਤ ਪੰਜਾਬ ਅਸੀਂ ਕਰਤਾ?
ਨਹੀਂ, ਨਸ਼ਾ ਤਾਂ ਅੱਜ ਦੱਸਦੇ ਆ ਆਪਾਂ, ਇੱਕ ਮੈਂ ਹੁਣ ਖੋਲ੍ਹਿਆ ਸੀਗਾ ਚੈਨਲ ਦੇ ਉੱਤੇ ਦੇਖ ਰਹੇ ਆ ਆਪਣੇ ਪੁਲਿਸ ਦੇ ਵੱਡੇ ਸੀਨੀਅਰ, ਉਹ ਕਹਿੰਦੇ ਅੱਜ ਵੀ ਫੜਿਆ। ਨਸ਼ਾ ਨਹੀਂ ਬੰਦ ਹੁੰਦਾ। ਨਸ਼ੇ ਦਾ ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਚਿੱਟਾ ਹੈਗਾ, ਜ਼ਹਿਰ ਨੂੰ ਜ਼ਹਿਰ ਮਾਰਦਾ, ਲੋਹੇ ਨੂੰ ਲੋਹਾ ਕੱਟਦਾ। ਜਿੰਨਾ ਚਿਰ ਇੱਥੇ ਫੀਮ ਭੁੱਕੀ ਦੀ ਖੇਤੀ, ਰਵਾਇਤੀ ਖੇਤੀਆਂ ਦਾ ਇੱਥੇ ਆਧਾਰ ਨਹੀਂ ਹੁੰਦਾ, ਚਾਹੇ ਠੇਕਾ ਸਿਸਟਮ ਚਾਹੇ ਖੇਤੀ, ਓਨਾ ਚਿਰ ਬਾਈ ਇਹ ਜਿਹੜੀ ਨੌਜਵਾਨੀ ਆ ਇਹ ਨਹੀਂ ਬਚ ਸਕਦੀ। ਅਕਸਰ ਨੂੰ ਇੱਕ ਵੀਹਾਂ ਸਾਲਾਂ ਦਾ, ਪੰਦਰਾਂ ਸਾਲਾਂ ਦਾ, ਪੱਚੀ ਸਾਲਾਂ ਦਾ ਜਿਹੜਾ ਇੱਕ ਡੰਡ ਲੱਗਿਆ ਹੋਇਆ, ਉਹਨੂੰ ਲੋਹੇ ਨੂੰ ਜਿਵੇਂ ਲੋਹਾ ਕੱਟਦਾ ਨਾ, ਇਹਦਾ ਵੀ ਕੋਈ ਬਦਲ ਕਰਨਾ ਪਊਗਾ। ਹੁਣ ਮੰਨ ਲਓ ਵੀ ਭੁੱਕੀ ਵਾਲਿਆਂ ਦੇ ਤਾਂ ਵਿੱਚ ਸੌ ਸੌ ਗ੍ਰਾਮ ਦੇ ਉੱਤੇ ਲਿਫਾਫੇ, ਜਿੰਨਾ ਚਿਰ ਇੱਥੇ ਭੁੱਕੀ ਦੀ ਖੇਤੀ, ਇਸ ਗੱਲ ਨੂੰ ਮੈਂ ਨਹੀਂ, ਇਹਨੂੰ ਬਹੁਤ ਪੁਲਿਸ ਵੀ ਮੰਨਦੀ ਹੈ, ਇਸ ਗੱਲ ਨੂੰ ਬਹੁਤ ਪੁਲਿਸ ਵੀ ਮੰਨ ਰਹੀ ਹੈ ਵੀ ਜਿੰਨਾ ਚਿਰ ਇਹ ਬਦਲ ਨਹੀਂ ਆਉਂਦਾ ਓਨਾ ਚਿਰ ਹਾਂ ਵਾਕਈ ਇਹ ਨਹੀਂ ਹੋਣਾ। ਉਸ ਵੱਲ ਤਾਂ ਧਿਆਨ ਨਹੀਂ ਕਿਸੇ ਦਾ। ਜੇ ਇੱਥੇ ਕੋਈ ਸਿਸਟਮ ਖੇਤੀ ਦਾ ਕਰਿਆ ਜਾਵੇ, ਇੱਥੇ ਆਪੇ ਹੀ ਨਸ਼ਾ ਬਾਈ ਬੰਦ ਹੋ ਜਾਊਗਾ ਆਪੇ। ਤੇ ਪਰ ਇਸ ਤਰ੍ਹਾਂ ਇਹ ਨਸ਼ਾ ਨਹੀਂ ਬੰਦ ਹੋਣਾ, ਕਿਉਂਕਿ ਬੰਦ ਤਾਂ ਨਹੀਂ ਹੋਣਾ ਬਾਈ, ਇਹਦੇ 'ਚ ਤਾਹਾਂ ਤੱਕ ਸਿਸਟਮ ਰਲਿਆ ਵਾ, ਵੱਡਾ ਵੱਡਾ ਇਹਦੇ 'ਚ ਜਿਹੜੇ ਹੈਗੇ ਨੇ ਹੱਥ ਨੇਗੇ। ਜਗਦੀਸ਼ ਭੋਲੇ ਨੂੰ ਜ਼ਮਾਨਤ ਮਿਲ ਗਈ, ਉਹ ਤਾਂ ਬਾਹਰ ਆਈ ਜਾਂਦੇ ਆ। ਇਹੋ ਜਿਹੇ ਮੁੰਡਿਆਂ ਨੂੰ ਫੜ ਕੇ ਅੰਦਰ ਫੜ ਫੜ ਕੇ ਮਾਰਿਆ ਜਾਂਦਾ, ਜਿਹੜੇ ਜਿਨ੍ਹਾਂ ਦਾ ਸਭ ਕੁਝ ਫੜਿਆ ਗਿਆ ਕਰੋੜਾਂ ਦੀ, ਉਹ ਤਾਂ ਜ਼ਮਾਨਤਾਂ ਮਿਲੀ ਜਾਂਦੀਆਂ ਉਹਨਾਂ ਨੂੰ ਤਾਂ। ਚਾਰ ਦਿਨ ਹੋਇਆ, ਦੋ ਦਿਨ ਜ਼ਮਾਨਤ ਹੋਈ ਨੂੰ ਉਹਦੀ ਨੂੰ।
ਮੁੱਖ ਮੰਤਰੀ ਸਾਹਿਬ ਤਾਂ ਰੰਗਲੇ ਪੰਜਾਬ ਬਣਾਉਣ ਦੀ ਗੱਲ ਕਰ ਰਹੇ ਆ ਕਿ ਭ੍ਰਿਸ਼ਟਾ ਮੁਕਤ ਪੰਜਾਬ ਬਣ ਗਿਆ, ਨਸ਼ਾ ਮੁਕਤ ਪੰਜਾਬ ਬਣ ਗਿਆ। ਕਿਵੇਂ ਦੇਖਦੇ ਹੋ ਕਿ ਇਹ ਸਭ ਰੰਗਲਾ ਪੰਜਾਬ ਬਣ ਚੁੱਕਿਆ?
ਰੰਗਲਾ ਬਣ ਤਾਂ ਗਿਆ, ਉਹਦੇ ਲੱਤਾਂ ਤੋੜਤੀਆਂ ਫੌਜੀ ਦੀਆਂ, ਹੱਡੀਆਂ ਵੀ ਦੂਜੇ ਦਿਨ ਥਿਆਈਆਂ ਨੇ ਉਹਦੀਆਂ, ਇੰਨੀ ਹਸਤੀ ਸੀਗੀ। ਉੱਥੇ ਪੁਲਿਸ, ਉੱਥੇ ਮੈਂ ਮੰਨਦਾ ਅਸੀਂ ਪੁਲਿਸ ਦੇ ਪਿੱਠ ਪਿੱਛੇ ਖੜਾਂਗੇ। ਉਹ ਉੱਥੇ
ਕਿ ਇਹ ਪਹਿਲਾਂ ਵੀ ਸੱਤਰ ਸਾਲ ਪਹਿਲਾਂ ਵੀ ਇਹ ਚੀਜ਼ ਚੱਲਦੀ ਸੀ?
ਨਹੀਂ, ਦੇਖੋ ਸਿਸਟਮ ਚੱਲਦਾ ਸੀ, ਦੇਖ ਜੇ ਇਹ ਨਹੀਂ ਹੈਗਾ ਵੀ ਸਾਰੀਆਂ ਆਪਾਂ ਵੀ ਆਪਾਂ ਫ੍ਰੀ ਕਰ ਦਈਏ, ਪਰ ਇੰਨਾ ਨਹੀਂ ਸੀ ਜਿਹੜਾ ਆ ਹੁਣ ਹੋਇਆ ਨਾ, ਇੰਨਾ ਨਹੀਂ ਸੀ। ਇਹ ਨਹੀਂ ਹੈਗਾ ਵੀ ਜ਼ੁਲਮ ਨਹੀਂ ਹੋਇਆ, ਜ਼ੁਲਮ ਹੁੰਦੇ ਆ। ਪਹਿਲਾਂ ਜੇ ਹੁਣ ਆਪਾਂ ਕਰੀਏ ਕਾਂਗਰਸ ਦੀ ਸਰਕਾਰ ਵੇਲੇ ਹਰਮੰਦਰ ਸਾਹਿਬ ਅੱਜ ਦੇ ਦਿਨ ਜਿਹੜੇ ਖੜੇ ਆ, ਪਰ ਉਹ ਤਾਂ ਮਾਫੀਆਂ ਮੰਗੀ ਜਾਂਦੇ ਅੱਜ ਰਾਹੁਲ ਗਾਂਧੀ ਵਰਗੇ ਤਾਂ। ਪਰ ਜ਼ੁਲਮ ਤਾਂ ਕੀਤੇ ਨੇ, ਇਹ ਨਹੀਂ ਅਸੀਂ ਕਹਿੰਦੇ ਵੀ ਜ਼ੁਲਮ ਨਹੀਂ ਕੀਤੇ, ਪਰ ਬਦਲਾਅ ਦਾ ਵੱਖਰਾ ਕੀ ਭਗਵੰਤ ਮਾਨ ਦੇ ਵਿੱਚ ਲੋਕਾਂ ਨੇ ਇੱਕ ਵੱਖਰਾ ਦੇ ਦੇਖੋ, ਮੈਂ ਕਹਿਣਾ ਵੀ ਫਲਾਨਾ ਚੋਰ ਆ, ਉਹਦੇ ਵਰਗੇ ਹੀ ਫਲਾਨਾ, ਕੋਈ ਫਰਕ ਨਹੀਂ ਨਾ। ਮੈਂ ਕਹਿਣਾ ਮੈਂ ਇਮਾਨਦਾਰ, ਫਿਰ ਇਮਾਨਦਾਰੀ ਇਹਨੇ ਇਹ ਗੱਲ ਕਹੀ ਸੀ ਨਾ, ਕਹਿੰਦਾ ਮੈਂ ਇਮਾਨਦਾਰ ਆ ਵੀ ਮੈਂ ਇੱਕ ਸੱਥਾਂ 'ਚੋਂ ਸਰਕਾਰ ਚਲਾਉਂਗਾ, ਕਦੇ ਵੀ ਧਰਨਾ ਨਹੀਂ ਲੱਗਣਾ, ਬੇਇਨਸਾਫੀ ਨਹੀਂ ਕਿਸੇ ਨਾਲ ਹੋਣੀ। ਦੁੱਖ ਤਾਂ ਇਸ ਗੱਲ ਦਾ ਵੀ ਤੇਥੋਂ ਤਾਂ ਕਿਸੇ ਨੇ ਚਾਹ ਦੀ ਘੁੱਟ ਵੀ ਨਹੀਂ ਪੀਤੀ ਯਾਰ, ਤੇਥੋਂ ਤਾਂ ਕਿਸੇ ਨੇ ਪਾਣੀ ਵੀ ਨਹੀਂ ਪੀਤਾ ਯਾਰ, ਤੈਨੂੰ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ ਯਾਰ, ਹੁਣ ਤਾਂ ਛਿਆਨਵੇਂ ਹੋਈਆਂ ਪਈਆਂ ਨੇ, ਚੁਰਾਨਵੇਂ ਵੀ ਯਾਰ। ਗੱਲ ਤਾਂ ਦੁੱਖ ਤਾਂ ਇਹ ਆ, ਦੂਜਿਆਂ ਨੇ ਤਾਂ ਚਲੋ ਕੀਤਾ, ਉਹਦਾ ਚੋਰ ਚੁੱਕੇ ਮੰਨ ਲਏ, ਇਹਨੇ ਤਾਂ ਕਿਹਾ ਸੀ ਨਾ ਵੀ ਮੈਂ ਸਾਧ ਆਂਗਾ, ਵੀ ਮੈਂ ਬਹੁਤ ਚੰਗਾ ਗਾ। ਦੁੱਖ ਤਾਂ ਇੱਥੇ ਆ।
ਕਿਸਾਨਾਂ ਨਾਲ ਕੀਤੇ ਜਾ ਰਹੇ ਵਰਤਾਰੇ ਬਾਰੇ ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਸਾਹਿਬ ਤਾਂ ਚੁਣੌਤੀਆਂ ਦੇਣ ਤੱਕ ਪਹੁੰਚੇ ਹੋਏ ਨੇ, ਕੀ ਇਹ ਚੁਣੌਤੀਆਂ ਸਵੀਕਾਰ ਕੀਤੀਆਂ ਗਈਆਂ ਕਿਸਾਨਾਂ ਵੱਲੋਂ?
ਦੇਖੋ ਜੀ, ਇਹ ਪਾਵਰ ਪਾਵਰ ਇੱਕ ਇਹੋ ਜਿਹੀ ਚੀਜ਼ ਆ, ਪਰ ਜਿਹੜੀਆਂ ਲਹਿਰਾਂ ਨੇ ਨਾ ਕਿਸੇ ਤੋਂ ਦੱਬੀਆਂ ਨਾ ਦੱਬੀਆਂ ਗਈਆਂ ਨੇ, ਇਹ ਐਂ ਚੱਲਦੀਆਂ ਰਹਿਣੀਆਂ। ਪੰਤਾਲੀ ਸਾਲ ਹੋ ਗਏ ਕਿਸਾਨ ਜਥੇਬੰਦੀਆਂ ਨੂੰ, ਬੜੇ ਉਤਰਾਅ ਚੜ੍ਹਾਅ ਆਏ ਆ। ਠੀਕ ਹੈ, ਇਹਦੇ ਕੋਈ ਸਾਲ ਸਭ ਹੈਗਾ ਹਜੇ, ਇਹ ਹੋਰ ਭਾਈ ਮਿਹਣੇ ਤਾਨੇ ਮਾਰ ਲੂਗਾ, ਹੋਰ ਕੀ ਆ। ਪਰ ਕਿਸੇ ਵੇਲੇ ਇਹ ਕਿਸਾਨਾਂ ਨੂੰ ਜੱਫੀਆਂ ਪਾਉਂਦਾ ਹੁੰਦਾ ਸੀ ਤੇ ਕਿਸੇ ਵੇਲੇ ਇਹੀ ਪਾਰਟੀ ਦਿੱਲੀਓਂ ਧਰਨੇ ਦੇ ਵਿੱਚ ਲੋਕਪਾਲ ਬਿੱਲ ਦੇ ਵਿੱਚੋਂ ਕਹਿੰਦੇ ਸੀ ਵੀ ਲੋਕਪਾਲ ਬਿੱਲ ਅੰਨੇ ਹਜ਼ਾਰੇ ਦੀਆਂ ਇਹ ਧਰਨੇ ਦੇ ਵਿੱਚੋਂ, ਅੱਜ ਇਹੀ ਧਰਨੇ ਇਹਨਾਂ ਨੂੰ ਬੁਰੇ ਲੱਗਣ ਲੱਗੇ। ਮੈਂ ਇਹ ਕਹਿਣਾ ਯਾਰ, ਸੱਜ ਤਾਂ ਬੋਲੇ ਸਾਧ ਨਹੀਂ ਕੀ ਬੋਲੇ, ਗੱਲ ਤਾਂ ਇੱਥੇ ਆਉਂਦੀ ਆ ਨਾ। ਜਿਹੜੀ ਪਾਰਟੀ ਧਰਨਿਆਂ ਚੋਂ ਲੰਘੀ ਅੱਜ ਧਰਨਿਆਂ ਦੇ ਖਿਲਾਫ ਆ।
ਉਹ ਤਾਂ ਕਹਿੰਦੇ ਕਿਸਾਨ ਵਿਹਲੇ ਨੇ, ਐਵੇਂ ਝੰਡੇ ਲੈ ਕੇ ਅੱਗੇ ਆ ਜਾਂਦੇ ਨੇ।
ਫਿਰ ਜਦੋਂ ਤੈਨੂੰ ਦੱਸਤਾ ਵੀ ਦਿਮਾਗ ਨੂੰ ਹੁਣ ਪਾਵਰ ਚੜ੍ਹ ਗਈ। ਅੱਜ ਦਿੱਲੀ ਦਾ ਸਾਰਾ ਅਮਲਾ ਪੰਜਾਬ ਨੂੰ ਲੁੱਟ ਰਿਹਾ, ਤਿੰਨ ਤਿੰਨ ਲੱਖ ਤਨਖਾਹਾਂ ਨੇ, ਦੋ ਦੋ ਲੱਖ ਜਿਨ੍ਹਾਂ ਨੂੰ ਇਹ ਲਾ ਰਹੇ ਆ। ਅੱਜ ਸਾਡੇ ਬਹੁਤੇ ਭਮੱਕੜ ਵੀ ਭੜਕ ਰਹੇ ਆ ਉਸ ਚੀਜ਼ ਦੇ ਉੱਤੇ, ਠੀਕ ਹੈ ਨਾ? ਇਹਨਾਂ ਦੇ ਬੰਦੇ ਹੀ ਸਵਾਲ ਕਰ ਰਹੇ ਇਹਨਾਂ ਤੇ, ਦੂਜਾ ਤਾਂ ਵਿਰੋਧੀ ਧਿਰ ਤਾਂ ਕਰੇ ਵਗਾ, ਇਹਨਾਂ ਦੇ ਬੰਦੇ ਹੀ ਸਵਾਲ ਕਰ ਰਹੇ ਆ, ਇਹ ਕਿਉਂ ਹੋਇਆ? ਪਰ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਜਿੰਨਾ ਤੁਹਾਨੂੰ ਲੋਕਾਂ ਨੇ ਪਿਆਰ ਦਿੱਤਾ ਸੀ ਉਹਨਾਂ ਉਹਨਾਂ ਤੁਸੀਂ ਖਰੇ ਨਹੀਂ ਉਤਰੇ। ਪਰ ਦੋ ਜਿਹੜੀ ਜ਼ੀਰੋ ਗਰਾਊਂਡ ਦੇ ਉੱਤੇ ਰਿਪੋਰਟ ਆ, ਮੈਂ ਕਹਿਣਾ ਲੋਕ ਇਹਨਾਂ ਨੂੰ ਜਿਹੜੀ ਸਪੀਡ ਨਾਲ ਆਏ ਸੀ ਇਹ ਉਸੇ ਸਪੀਡ ਨਾਲ ਵਾਪਸ ਜਾਣਗੇ।